ਉੱਤੇ ਚੜ ਤੂੰ ਮੈਂ
ਹਾਂ ਤੂੰ ਕਿਉਂ ਕਰਦਾ ਫਿਰ ਤੇਰਾ ਬੜਾ ਤਰੀਕਾ ਕੈਜੂਅਲ ਜਿਹਾ ਵਾ ਹੈ
ਮਜ਼ਾਕ ਰੰਗ ਨਾ ਕਦੇ ਨਾ ਕਰੋ। ਚੋਰੀ ਚੋਰੀ ਵਾਹ ਕਰਦੇ ਰਹੇ ਨਾ ਪੱਠਿਆਂ ਦੀ।
ਉਹ ਵੀ ਉੱਤੋਂ ਉੱਤੋਂ ਹੀ ਕਹਿੰਦੇ ਆ, ਖਾਲੇ ਤੇ ਹੈਗੀ ਆ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ
ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਠੀਕ ਠਾਕ ਹੋਵੋਗੇ ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਸਵਾਗਤ ਹੈ ਤੇ ਜਦੋਂ ਕਿ ਮੋਟੇ ਦੇ ਜਿਹੜੇ ਬੰਦੇ ਪੁਰਾਣੇ ਵਲੌਗ ਮੋਟੇ ਦੇ ਵਿਆਹ ਦੇਖਦੇ ਰਹੇ ਉਦੋਂ ਅਸੀਂ ਕਿਹਾ ਸੀ ਕਿ ਅਸੀਂ ਕੱਪ ਬੋਰਡ ਦਾ ਕੰਮ ਕਰਾਵਾਂਗੇ ਮਤਲਬ ਕਿ ਅਲਮੀਰਾ ਹੋ ਗਈਆਂ ਮਤਲਬ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਨਿੱਕਾ ਮੋਟਾ ਲੱਕੜ ਦਾ ਤੇ ਦੋ ਬੂਹੇ ਰਹਿੰਦੇ ਸੀ ਉਹ ਵੀ ਡੋਰ ਚੇਂਜ ਕਰ ਦਿੰਦੇ ਆ ਕਿਉਂਕਿ ਜਿਸ ਹਿਸਾਬ ਨਾਲ ਬੰਦੇ ਕੋਲ ਜਿਵੇਂ ਜਿਵੇਂ ਲੋੜ ਹੁੰਦੀ ਉਵੇਂ ਹੀ ਕਰਾਈਦਾ ਜਿਵੇਂ ਸ- ਕੁੱਲ ਮਿਲਾ ਕੇ ਗੱਲ ਉਹ ਆ ਜਿਵੇਂ ਪੈਸਾ ਆਵੇ ਉਵੇਂ ਕਰਾਈਦਾ ਤੇ ਹੁਣ ਚਲੋ ਲੋੜ ਵੀ ਆ ਤੇ ਵਿਆਹ ਵਾ ਤੇ ਬਾਕੀ ਅੱਜ ਚੱਲੇ ਆ
ਨਵੇਂ ਬੂਹੇ ਲਾਉਣੇ ਸੀਗੇ।
ਬਾਕੀ ਝੋਨੇ ਦੇ ਪੈਸੇ ਸਾਰੇ ਇੱਧਰ ਹੀ ਲਾਉਣੇ ਆ ਅਸੀਂ ਹੁਣ
ਤੇਰੇ ਕੰਨ ਜਿਹੜੇ ਚੁੱਕ ਪੈਣਾ ਕੰਨਾਂ 'ਚ ਹਾਂ, ਪਹਿਲਾਂ ਤੇਰੇ ਕੰਨਾਂ ਤੇ ਲਾਈਏ ਤੇ ਅੱਜ ਅਸੀਂ ਚੱਲੇ ਪ- ਪਿਛਲੀ ਵਾਰੀ ਅਸੀਂ ਧੋਖਾ ਖਾ ਲਿਆ ਸਾਡਾ ਸ਼ਹਿਰ ਥੋੜਾ ਜਿਹਾ ਮਹਿੰਗਾ ਐਰ ਕੀ ਅੱਜ ਵੀ ਇੱਕ ਧੋਖਾ ਫੜਿਆ ਤੁਹਾਨੂੰ ਉਹ ਵੀ ਰਿਵੀਲ ਕਰਾਂਗੇ ਕਿ ਤੁਸੀਂ ਵੀ
ਤੇਰੇ ਕੰਨਾਂ ਪਹਿਲੇ ਕੰਨਾਂ ਨੇ ਲਾਈਏ ਤੇ ਪਹਿਲੇ ਜਿਹੜੇ। ਐਰ ਕੀ ਧੋਖੇ ਖਾ ਲਿਆ ਅੱਜ ਪਤਾ ਕੀਤਾ ਸੀ। ਬਾਹਲੇ ਠੱਗਦੇ ਲੋਕ ਆ।
ਕਈ ਦੁਕਾਨਾਂ ਦੇ ਲੋਕ ਲੁੱਟ ਲੈਂਦੇ ਆ ਰੇਟ ਅੱਜ ਕੱਲ ਪਤਾ ਕਰਦੇ ਰਹਿੰਦੇ ਸਾਡੀ ਆਦਤ ਬਈ ਅੱਜ ਦਾ ਰੇਟ ਦੱਸੀਏ
ਤੁਸੀਂ ਵੀ ਬਈ ਆਪਦਾ ਚੀਜ਼ ਕਦੇ ਵੀ ਲਓ ਜ਼ਿੰਦਗੀ ਦੇ ਵਿੱਚ ਤੁਰ ਫਿਰ ਕੇ ਪਰਖ ਕੇ ਲਓ
ਤੁਰ ਫਿਰ ਕੇ ਲੋ ਪਹਿਲੀ ਗੱਲ ਤਾਂ।
ਹਾਂ ਤੇ
ਇੱਕ ਤੇ ਨਾ ਤੇ ਜੋ।
ਹਾਂ ਕਦੇ ਵੀ ਜੇ ਆਪਦਾ ਜ਼ਿੰਦਗੀ 'ਚ ਕਾਮਯਾਬ ਹੋਣਾ ਤੇ
ਇੱਕ ਤੇ ਨਾ ਤੇ ਪਿਛਲੇ ਵਾਰੀ ਲੱਕੜ ਦਾ ਜਦੋਂ ਅਸੀਂ ਅੱਧੋ ਜ਼ਿਆਦਾ ਪਾਉਣਾ ਸਮਾਨ ਜਦੋਂ ਲੈ ਲਿਆ ਸਾਨੂੰ ਫੇਰ ਪਤਾ ਲੱਗਾ ਕਿ ਮੋਗਾ ਥੋੜਾ ਜਿਹਾ ਸਸਤਾ ਆ ਜਿਹੜੀ ਅੱਜ ਦੁਕਾਨ ਜਾਵਾਂਗੇ ਤੁਹਾਨੂੰ ਰეკਮੈਂਡ ਕਰਾਂਗੇ ਅੱਛੀ ਆ
ਕਰ ਜਾ। ਕਾ ਕਾਂ ਜਾਂ ਵਾਈ ਨਹੀਂ ਹੁੰਦੇ ਨਾ ਪਹਿਲੀ ਗੱਲ।
ਹਾਂ ਬਾਹਰੋਂ ਹੀ ਉਹਦੀ ਸਟੋਰੀ ਵੀਰ ਜੀ ਭਾਜੀ ਨੇ ਪਹਿਲਾਂ ਅਸੀਂ
ਜਿੰਨੇ ਘਾਟੇ ਪੋਏ ਕਿੰਨੇ ਪੋਏ ਅੱਜ? ਹਾਂ।
ਆ ਕੋਈ ਨਹੀਂ ਬਈ ਜਿਹੜਾ
ਇਹ ਇਹਦਾ ਹੀ ਘਾਟਾ ਅੱਜ ਫੜਿਆ ਪਹਿਲਾਂ ਕਿਉਂਕਿ ਲੋਨ ਨਾਲ ਬੰਦਾ ਹੀ ਬਹੁਤ ਥੋੜਾ
ਉਹਨਾਂ ਨੂੰ ਸਲਾਹਾਂ ਦੇਣਾ ਲੋਕਾਂ ਨੂੰ ਪਹਿਲਾਂ ਆਪ ਸੁਧਾਰ।
ਜਿਹੜਾ ਸਾਨੂੰ ਜਿਹੜਾ ਜਿਹੜਾ ਗੱਗੂ ਨੇ ਕੱਲ ਘਾਟਾ ਪਵਾਇਆ ਉਹ ਰਲ ਜੂ
ਇਹ ਹੋਰ ਸਾਰੀ ਜ਼ਿੰਦਗੀ ਰਲਦਾ।
ਤੇ ਜਿਹੜਾ ਐਂਡ ਤੇ ਬਚਾਦਾ ਉਹ ਬਚ ਜੂ
ਇਹ ਹਜ਼ਾਰਾਂ ਵਾਲਾ ਲੱਖਾਂ ਵਾਲਾ ਜਿਹੜਾ।
ਤੇ ਜਿਹੜਾ ਬਚਾਦਾ ਉਹ ਬਚ ਜੂ
ਆਹੋ
ਹਾਂ, ਚੱਲ ਕੋਈ ਨਾ ਹੋ ਜਾਂਦਾ।
ਮਾਰਾ ਜਿਹੜਾ ਘਾਟਾ ਇਹਨੇ ਪਵਾਇਆ ਉਹ ਕਿੱਥੇ ਪੂਰਾ ਹੋ ਜੂ ਸਾਡਾ
ਘਾਟਾ ਕਿਹਦੇ ਕਰਕੇ ਪਿਆ ਇਹ ਦੱਸ ਦੇ
ਇਹਦੇ ਕਰਕੇ।
ਐਵੇਂ ਮੇਰੇ ਕਰਕੇ ਮੇਰਾ
ਉੱਤੇ ਚੜ ਤੂੰ ਮੈਂ
ਤੇ ਲਓ ਜੀ ਮਿਲਦੇ ਆ ਮੋਗੇ।
ਮਿਲਦੇ ਆਂ
ਸਮਾਨ ਲੈ ਕੇ ਓਕੇ।
ਨੌਜਵਾਨ ਪੀੜ੍ਹੀ ਪਲਾਈ ਦਾ ਰੇਟ ਸੁਣ ਕੇ ਆਣ ਕੇ ਕੁਲਚੇ ਖਾਣ ਲੱਗ ਪਏ ਕਿਤੇ ਕੁਲਚੇ ਖਾਓ
ਨਹੀਂ ਤਾਂ ਇਹਨਾਂ ਨੇ ਜੂਸ ਚਾਹ ਸਵਾਹ ਕੇ ਖਾਣਾ ਇਹਦੇ ਭੈਣ ਦੇ ਪਲਾਈ ਨੇ ਰੇਟ
ਜਾਣਾ ਸਹੀ KFC ਮੈਕਡੀ ਸੀ ਤੇ ਹੁਣ ਕੁਲਚਿਆਂ ਤੇ ਆ ਕੇ ਬਜਟ ਹਿੱਲ ਗਿਆ।
ਉਹ ਵੀ ਇਹਨੇ ਸਪਾਂਸਰ ਕੀਤੇ ਆ ਇਹਨੇ ਇਹਦਾ ਕਿਰਾਇਆ
ਚਾਰੇ ਚਾਰੇ ਜਾਣੇ ਆ ਕੇ ਇੱਕੋ ਮੰਜੇ ਤੇ ਬਹਿ ਕੇ ਮੰਜਾ ਵੇਖੋ ਥੱਲੇ ਲਿਫਿਆ ਪਿਆ ਵਿਚਾਰਾ ਗਰੀਬ ਗੁਰੂਆ ਕੋਨੀ ਹਾਲੇ
500 ਇਹਦਾ ਦੇਣਾ ਪੈ ਜਾਏ ਕਿਤੇ।
ਤੁਹਾਡਾ ਭਲਾ ਜੇ ਮਗਰ ਗੇੜੇ ਕੱਢੀ ਜਾਂਦਾ ਕਿੱਥੇ ਕਿਹਨਾਂ ਲਈ ਜਾਣਾ
ਹੈ KFC ਹਾਂ।
ਪਲਾਈਆਂ ਲੱਦ ਕੇ ਪਲਾਈਆਂ ਲੱਦ ਕੇ ਗੱਗੂ KFC ਓਏ ਹੈ
ਨਾ ਪੈਸੇ ਕੋਈ ਮੇਰੇ ਕੋਲ ਕੋਈ ਨਹੀਂ ਹੈਗੇ।
ਜਵਾਬ ਏ
ਸਨੋਵਰ ਵੱਲ
ਸਪਾਂਸਰ ਹੈ ਸਨੋਵਰ ਬੱਲ ਲੋ ਸਨਾ ਸਪਾਂਸਰ ਬਾਈ ਸਨੋਵਰ ਬੱਲ
ਜੇਬਾਂ ਖਾਲੀ ਹੋਈਆਂ ਭਰਾਵਾ ਦੋ ਚਾਰ ਵਿਆਹ ਦੇਖ ਲਏ ਜੇਬਾਂ ਖਾਲੀ ਹੋਈਆਂ।
ਬਸ ਹੋ ਯਾਰ ਵਾਕਿਆ ਬਈ ਵਿਆਹ ਬਹੁਤ ਖਰਚਾ ਲੈਂਦੇ ਨੇ
ਵਿਆਹ ਬਹੁਤ ਲੱਗਦੀ ਆ।
ਹੈਗਾ ਹੈਗਾ ਸਪਾਂਸਰ ਇੱਕ ਹੋਰ ਜੀ ਭਾਜੀ
ਕਿਹੜਾ ਉਹ ਹੈਗਾ ਚਲੋ ਭਾਜੀ ਕੋ ਆਪਣਾ ਭਾਈਆ ਹੈਗਾ ਉਹ ਸਪਾਂਸਰ ਕਰੇਗਾ
ਉਹਨੂੰ ਮਾੜਾ ਫੋਨ ਲਾ ਲਾਂਗੇ ਮਾੜਾ ਜਿਹਾ ਕੋਈ ਨਹੀਂ।
ਵੀ ਸਪਾਂਸਰਸ਼ਿਪ ਚਾਹੀਦੀ ਸਾਨੂੰ।
ਉਹ ਮਗਰੋਂ ਲਾਉਣੀ ਪਹਿਲਾਂ ਓਏ।
ਇੱਥੇ ਕੱਢ ਕੱਢ ਬਾਹਰ ਇਹਨੂੰ। ਬਾਹਰ ਕੱਢ ਲਾ ਦਿੰਨੇ ਡਾਲਾ ਦਾ।
ਤੂੰ ਟਰਾਲੀ ਬਈ ਟਰਾਲੀ 'ਚ ਰਾਖੀ ਰੱਖੀ।
ਨਹੀਂ ਮੈਂ ਮਗਰਲੇ ਬੰਨੇ ਬਹਿ ਜਾਣਾ ਟਰਾਲੀ 'ਚ ਕਾਹਦੀ ਰਾਖੀ ਰੱਖਣੀ?
ਟਰਾਲੀ ਵੜ ਜਾ ਤੂੰ ਚੱਲ। ਭੁੱਲਰ ਤੂੰ ਟਰਾਲੀ ਚੱਲ।
ਭੁੱਲਰ ਨੇ ਤਾਂ ਅੱਗੇ ਬਹਿ ਨਹੀਂ ਮੈਂ ਇਹਦੇ ਇਹਦੇ ਵਾਲੇ ਪਾਸੇ ਬਹਿ ਜਾਣਾ ਪਿੱਛੇ ਨੂੰ ਮੂੰਹ ਕਰਕੇ। ਹੈ ਆਵੇ ਇੱਥੇ ਬਰਗਾੜ ਤੇ ਬਹਿਣਾ। ਬੈਠੋ ਬੈਠੋ। ਉਈ, ਕੀ ਹੋਇਆ ਈ? ਕੀ ਹੋਇਆ ਈ ਗੈ ਚਲੋ।
ਪਹਾੜਾਂ ਜਿੱਡੇ ਸੋਹਣੀਏ ਨੀ ਤੇਲੇ ਦਰਿਆਵਾਂ ਜਿੱਡੇ ਸੋਹਣੀਏ ਹੌਸਲੇ ਜਿਵੇਂ ਤੇਰੀ ਚ ਚਿਰਾਗ ਨੀ ਉਹ ਸੜਕਾਂ ਤੇ ਐ ਫਿਰਦੀ ਆ ਜਿਵੇਂ ਪਿਓ ਦਾ ਰਾਜ ਹੁੰਦਾ ਸੜਕਾਂ ਤੇ ਐ।
ਚਲੋ
ਚੱਲ ਕੈਮਰੇ ਲੱਗੇ ਆ। ਚੱਲ ਦੋ ਕੈਮਰੇ ਲੱਗੇ ਪਿੱਛੇ ਦੋ ਕੈਮਰੇ। ਚੱਲ ਚੱਲ ਜਾਣ ਦੇ ਜਾਣ ਦੇ ਸਿੱਧੀ ਜਾਣ ਦੇ। ਜਾਣ ਦੇ ਜਾਣ ਦੇ ਚੱਲ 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 ਜਾਣ ਦੇ ਚੱਲ। ਆਵਾਜ਼ ਤੇਰੀ ਜਦੋਂ ਵੱਜ ਗਈ ਵਿੱਚ। ਚੱਲ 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 ਜਾਣ ਦੇ ਚੱਲ ਖਾਲੀ ਜਮਾ ਖਾਲੀ ਜਾਣ ਦੇ ਭਜਾ ਕੇ ਜਾਣ ਦੇ। ਘੁਮਾ ਦੇ ਬ੍ਰੇਕ ਤੇ ਵੇਖੀ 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 ਥੱਲੇ ਆ ਗਏ ਘੁਮਾ ਦੇ ਬ੍ਰੇਕ ਤੇ। ਐਡੀ ਟਰਾਲੀ ਲੈ ਬਾਜ਼ਾਰ 'ਚ ਤੇ ਪੰਗਾ ਹੀ ਪੈਣਾ ਵਾ। ਹੋਰ ਬਾਪੂ ਠੀਕ ਆ?
ਚੜ੍ਹਦੀਆਂ ਕਲਾਂ ਚੜ੍ਹਦੀਆਂ ਕਲਾਂ।
ਉਹ ਨਹੀਂ ਜਵਾਕ ਹਟਦੇ ਨੇ ਟਰਾਲੀ ਲੈ ਜਾਣੀ ਬਾਜ਼ਾਰ 'ਚ ਫਸਾ ਕੇ ਬਹਿ ਗਏ ਆ।
ਹਾਂ ਨਹੀਂ ਸਹੀ ਸਹੀ ਸਹੀ
ਸਹੀ ਆ ਨਾ? ਸਹੀ ਆ। ਚੱਲ ਸਹੀ ਆ ਫਿਰ।
ਆ ਗਏ ਜੀ ਅਸੀਂ ਲੱਕ ਲਾ ਕੇ ਆ ਗਏ ਜੀ।
ਵੀ ਕਹਿੰਦੇ ਪਲਾਈਆਂ ਹੀ ਨਹੀਂ ਤੇਰਾ ਰੰਗ ਬਹੁਤ ਸੋਹਣਾ ਹੁੰਦਾ।
ਉਹ ਫਲੈਸ਼ ਵੀ ਲੱਗੀ ਹੁੰਦੀ ਭਰਾਵਾ ਅੱਗੇ ਰੰਗ ਉਵੇਂ ਦੇ ਆ
ਗੱਗੂ ਨੂੰ ਟੈਨਸ਼ਨ ਹੋਵੇ ਤੇ ਹੋਵੇ ਤੈਨੂੰ ਨਹੀਂ ਹੋਣੀ ਚਾਹੀਦੀ ਤੇ ਹਾਂ।
ਰੱਬ ਨੇ ਰੰਗ ਦੋ ਹੀ ਦਿੱਤੇ ਆ। ਮਜ਼ਾਕ ਰੰਗ ਨਾ ਕਦੇ ਨਾ ਕਰੋ।
ਤੂੰ ਕਿਉਂ ਕਰਦਾ ਫਿਰ? ਤੂੰ ਰੰਗ ਵਾਲੀ ਗੱਲ ਕਿਉਂ ਕੀਤੀ?
ਮੈਂ ਆਪਦੇ ਰੰਗ ਦੀ ਗਿਆ ਮੈਂ ਆਪਦੇ ਰੰਗ ਦੀ ਗਿਆ ਉਹਨੂੰ ਜਾਵਾਂ ਹੀ ਨਹੀਂ ਬੋਲਿਆ ਮੈਂ।
ਲੈ ਵੀ ਇੱਧਰ ਗਦਾਮ ਵੇਖ ਲਓ ਤੁਸੀਂ। ਪਲਾਈਆਂ ਹੀ ਪਲਾਈਆਂ ਪਲਾਈਆਂ ਹੀ ਪਲਾਈਆਂ ਪਲਾਈਆਂ ਹੀ ਪਲਾਈਆਂ। ਉਹ ਕਈ ਵਾਰੀ ਕੋਈ ਗਲਤ ਚੀਜ਼ ਵੀ ਪਈ ਹੁੰਦੀ।
ਬਿਨਾਂ ਪੁੱਛੇ ਜਾਏ ਇੱਧਰ ਚਲ ਵਾਪਸ। ਇਹ ਬਿਨਾਂ ਪੁੱਛ ਮੈਂ ਪੁੱਛ ਰੱਖਿਆ ਸਿਕਿਉਰਿਟੀ ਗਾਰਡ ਫਿਰ ਵੀ ਇੰਨੀ ਦਾ ਕਾਮਨ ਸੈਂਸ ਚਾਹੀਦੀ ਤੈਨੂੰ ਮੋਟਿਆ ਜਿਹਾ
ਤੂੰ ਐਡਾ ਤੂੰ ਮੁਲਾਜ਼ਮ ਲੱਗਾ ਇੱਥੇ। ਸਿਕਿਉਰਿਟੀ ਗਾਰਡ ਰੱਖਿਆ ਤੈਨੂੰ ਤੂੰ ਐਵੇਂ ਰੋਹ ਮਾਰੀ ਹੈ ਨਾ। ਕਾਮਨ ਸੈਂਸ ਤੇ ਤੈਨੂੰ।
ਇਹ ਭਰਾ ਇੱਕ ਹੀ ਆ ਪੰਜਾਹ ਵਾ ਇਹ ਪ- ਰੌਲਾ ਪਾਇਆ ਇੱਧਰ ਬਾਈਕ ਨਾਲ ਟਰਾਲੀ ਪੁੱਛੀ ਕਿੰਨੀ ਦਿੱਤੀ ਆ
ਇਹ ਕੀ ਆ?
ਓਏ ਵਿਚਾਲੇ ਯਾਰ ਉਹ ਬਾਲਟੀਆਂ ਦੋ ਐ ਜੋੜ ਕੇ ਰੱਖ ਲਾਂਗੇ।
ਉਹ ਭੱਜੇ ਫਿਰਦੀ ਸਾਰੀ ਪਲਾਈ ਪਿੱਛੇ ਭੱਜ ਜਾਣੀ ਸਾਲਿਆ। ਮੋਟਾ ਰੱਖ ਦੇ।
ਲੈ ਲੱਕ ਸਹੀ ਕਰ ਦਿਓ ਜਾਂਦਾ ਜਾਂਦਾ।
ਲੈਵਲ ਬੜਾ ਬਣਾ ਦੇ।
ਲੱਛਣ ਬਹੁਤ ਕਰਦਾ ਵਾ। ਬਹਾਨੇ ਹੋਰ ਹੁੰਦੇ ਪਿੱਛੇ ਜਾਣ ਦੇ
ਲੱਕ ਸੱਚੀ ਬਹੁਤ ਲੱਗਿਆ ਗੱਗੂ ਮੇਰਾ। ਲੱਕ ਸੱਚੀ ਇਹ ਲੱਗਿਆ ਮਗਰ ਮੈਂ ਪਤਾ ਬੈਠਾ ਕਿਵੇਂ ਸੀ? ਮੈਂ ਲੱਤਾਂ ਮੇਰੀਆਂ ਮਗਰ ਨੂੰ ਸੀ ਤੇ ਮੈਂ ਮੂੰਹ ਘੁਮਾ ਕੇ ਇਹਦੇ ਵਾਲੇ ਬੰਨੇ ਨੂੰ ਐ ਕਰਕੇ ਬੈਠਾ ਸੀ।
ਤੂੰ ਸੋਹਣ ਬਾਹਲਾ ਬੱਲੇ ਆ ਗਏ ਬ੍ਰੈਡ।
ਐ।
ਮੈਂ ਮਾਲ ਪਾਉਣ ਲੱਗਾ ਮੈਂ
ਮੈਂ ਪਾ ਦੇ ਲਿਆ ਬਈ। ਆ ਬਈ ਲਿਆ ਉਹ ਲਿਆ ਬਈ। ਲਿਆ ਫੜਾ ਦੇ ਇੱਥੇ ਪਾ ਦਿੰਨਾ। ਕਿਹਨੂੰ ਪਾਉਣੇ ਆ? ਕਿੰਨਾ ਦੇ ਆਏ?
ਕਤੂਰੇ ਵਾਸਤੇ
ਅੱਛਾ ਫਿਰ ਤਾਂ ਠੀਕ ਹੈ। ਮੈਂ ਮੈਂ ਹੋਟਲ ਕਹਿੰਦਾ ਪ੍ਰਸ਼ਾਦ ਲੈਣਾ ਉਹ ਖਵਾ ਦੋ ਸਾਰਿਆਂ ਨੂੰ।
ਕਤੂਰੇ ਵਾਸਤੇ ਬਾਈ ਨੇ ਕਿਹਾ ਇਹ ਕਿੱਧਰ ਵੇਲਾ ਸਿਹਤ ਗੱਡੀ ਇੱਧਰ ਨਹੀਂ ਪੂਰੀ ਹੋਣੀ।
ਮੋੜ ਲਿਆ ਉਹਨੂੰ ਕਹਿੰਦਾ ਟਰਾਲੀ ਨੀ ਮੁੜੀ ਉਹਨੇ ਨੇ ਕੀ ਕਰ ਲੈਣਾ ਕਿ ਬਾਜ਼ਾਰ 'ਚ ਫਸਾਈ ਫਿਰਦਾ ਸੀ।
ਹੋਵੇ ਬਾਜ਼ਾਰ 'ਚ ਭਰਾਵਾ ਅੱਧੀਆਂ ਇਹਨੇ ਕੁੜੀਆਂ ਤੰਗ ਕਰਤੀਆਂ ਉਹਨਾਂ ਦੀਆਂ ਕਿਸੇ ਦੀ ਸਕੂਟਰੀ ਦੇ ਨਾਲ ਜੀ ਲਾ ਕੇ ਕੱਢਦਾ ਉਹ ਡਰ ਜਿਆ ਕਰਦਾ।
ਨਹੀਂ ਉਹ ਸੜਕਾਂ ਨੇ ਪਿਓ ਦਾ ਰਾਜ ਨਾਲ ਰਾਹ ਕਹਿਣ ਦਿੱਤਾ ਨਹੀਂ ਗਾਣਾ ਐ ਲਾਇਆ ਮੈਂ ਗਾਣਾ ਬਦਲੋ ਪਹਿਲਾਂ ਤਾਂ ਬੇਇੱਜ਼ਤੀ ਕਰਾਈ ਜਾਂਦੇ।
ਗਾਣਾ ਬਦਲੋ
ਆਲਾ ਕਹਿੰਦਾ ਸੜਕਾਂ ਨੇ ਮੇਰੇ ਪਿਓ ਦਾ ਰਾਜ ਕਿਸੇ ਨੇ ਰਾਹ ਨਹੀਂ ਦਿੱਤਾ ਕਿਸੇ ਨੇ ਵੀ।
ਹਾਂ ਕੈਮਰਾ ਚਲਾ ਲਾ ਮਗਰਲਾ।
ਕੈਮਰਾ ਇੱਥੇ ਵੀ ਇੱਥੇ ਦੋਵੇਂ ਕੈਮਰੇ ਦਾ ਆ ਰਹੇ ਆ।
ਵੇਖੀ ਚੱਲ ਤੂੰ
ਇਹ ਘਮਾਈ ਫਿਰਨੀ ਇੱਥੇ ਹੁਣ।
ਇਹਨੇ ਲਈ ਹੋਣੀ ਵੇਖੀ
ਆਉਂਦੇ ਆਉਂਦੇ ਤੇ ਲੱਗ ਗਈ ਰੁਕ ਜੇਗਾ
ਆਵਾਜ਼ ਆਈ ਫੜਾ।
ਨਹੀਂ ਨਹੀਂ ਐ ਤਾਂ ਲਾ ਲੈਂਦੇ ਟਰਾਲੀ ਚ
ਜੇ ਲੱਗ ਗਈ ਵਾਇਆ ਬੈਠਾ।
ਦੇਖੀ ਜਾਂਦਾ ਜਿਹੜੇ ਹਿਸਾਬ ਨਾਲ ਆਉਣ ਨੂੰ ਲਈ ਜਾਂਦਾ।
ਵੇਖੀ ਚੱਲ
ਹੋਇਆ ਕਹਿੰਦੇ ਸੱਪ ਵਲੇਵੇਂ ਖਾਂਦੀ ਆ ਵੇਖੀ।
ਇਹ ਘੰਟਾ ਬੈਕ ਕਰ ਤੇ ਲਾ ਦਾਂਗੇ ਠਾਕ ਚੱਕੀ ਜਾ
ਬਈ ਰੋਜ਼ ਉਹ ਘੰਟਾ ਕੁ ਰੁਕ ਜਾ ਜੇ ਆ ਜਾ ਰੈਸਟ ਕਰ ਲੈ ਘੰਟਾ ਕੁ ਲੱਗ ਜੂ ਬੈਕ ਕਰਨ ਤੇ।
ਨਹੀਂ ਆਉਂਦੇ ਬੈਕ ਬਈ ਮਗਰ ਲਈ ਮੈਂ ਕਿਹਾ ਸੀ ਉਹਦੇ ਸਨੋਵਰ ਸਨੋਵਰ ਕਿਹਾ ਸੀ ਉਹ ਭੁੱਲਰ ਨੂੰ ਲਾਲ ਲਾਇਆ। ਕਿਹੜੀ ਹੈ ਭਰ ਲੋ ਹੁਣ ਆ ਡਲੇ ਜੇ ਸੱਟੋ ਵਿੱਚ ਆਹੋ।
ਸਲੋਵਰ ਚੋਰ
ਆਂਟੀ
ਹੈ?
ਆਂਟੀ ਨਾ ਜਗੇ ਤੇ।
ਆਂਟੀ ਤੇਰੇ ਡਾਂਗ ਮਾਰਦੀ ਏ ਚੁੱਪ ਕਰਕੇ ਭਰ ਲਾ ਵੇਸਟੇਜ ਹੀ ਐ ਚਾਰ ਦੀ। ਕੋਈ ਵਧੀਆ ਚਾਰ ਨਹੀਂ ਮਿੱਟੀ ਵਾਲਾ ਚਾਰ ਹੀ ਆ।
ਉਹਨੇ ਮੱਝਾਂ ਥੱਲੇ ਖਿਲਾਰਨਾ ਹੁੰਦਾ ਫਿਰ ਪਿੱਛੇ ਦਾ ਹੱਥ ਹੱਕ ਬਣਦਾ ਆਪਣਾ।
ਓਏ ਤੁਸੀਂ ਇੱਧਰ ਗਾਂਹ ਨਾ ਜਾਓ। ਉਰੇ ਹੀ ਰਹੋ। ਸਨੋਵਰ ਕੇ ਨੰਬਰਾਂ ਭਰਦਾ ਏ। ਸਨੋਵਰ ਤੇਰਾ ਬੜਾ ਤਰੀਕਾ ਕੈਜੂਅਲ ਜਿਹਾ ਵਾ ਹੈ।
ਚੋਰੀ ਚੋਰੀ ਵਾਹ ਕਰਦੇ ਰਹੇ ਨਾ ਪੱਠਿਆਂ ਦੀ
ਉਹ ਕਹਿੰਦੇ ਖੜ ਜਾ।
ਆਂਟੀ ਨੇ ਵੇਖ ਲਿਆ।
ਨਹੀਂ ਉੱਧਰ ਕਹਿੰਦਾ ਤੈਨੂੰ ਕਹਿੰਦਾ
ਆਂਟੀ ਡਾਂਗ ਮਾਰੇ ਬੇਇੱਜ਼ਤੀ ਬਹੁਤ ਕਰਦੇ ਹੁੰਦੇ
ਕੱਚਾ ਜਿਹਾ।
ਲਓ ਬਈ।
ਬਾਹਰ ਲਾ ਦੂਜੇ ਦੂਜੇ ਗ੍ਰਾਮ ਚ ਆ ਗਿਆ ਉਹ ਬਾਈ
ਲਾ ਮੇਰੇ
ਵਾਹ ਜੀ ਵਾਹ ਦੂਜਾ ਗਦਾਮ।
ਵੱਲੋਂ ਸਪਾਂਸਰ ਆ
ਤੇ ਨਾ ਬੋਲਰ ਛੇੜਖਾਨੀ ਕਰੀ ਦੀ ਇਧਰ ਤਾਂ ਕਿੰਨੀਆਂ ਸਮਝਾਇਆ। ਆ ਗਿਆ
ਹੈ ਇਹ ਵੀ ਸ਼ੈ ਆ ਕੋਈ।
ਇਹ ਵੀ ਕਿਸੇ ਦਾ ਘਰ ਹੀ
ਭੁੱਲਰ ਸੱਚ ਪਲਾਈ ਨਾ ਮੈਂ ਨਾ ਤੁਸੀਂ ਵੀ ਆਹ ਚੀਜ਼ ਦੀ ਬਣਾਇਆ ਕਰੋ ਹਾਂ ਪੇਟੀ।
ਦਿਖਾ ਦੂਜਾ ਗ੍ਰਾਮ ਆ ਗਿਆ ਏ।
ਲਓ ਜੀ ਗੱਡੀ ਸਾਡੀ ਫੁੱਲ।
ਪੇਟੀ ਆਹ ਵਾਲੀ ਦੀ
ਆਹ ਰਿਸਕ ਬਹੁਤ ਵੱਡਾ ਲੈ ਲੈ ਦੋ ਪਲਾਈਆਂ ਟੁੱਟ ਸਕਦੀਆਂ ਸਾਡੀਆਂ।
ਆ ਆ ਦੋ ਟੁੱਟ ਸਕਦੀਆਂ ਸਾਡੀਆਂ।
ਇਹ ਦੋ ਰਿਸਕਾ ਬਾਕੀ।
ਚਲ ਆਪੇ ਕੱਟ ਕੁੱਟ ਕੇ ਲਾ ਦੇਣਗੇ ਤੇ ਬਾਕੀ।
ਬਹੁਤ ਮਹਿੰਗੀ ਭਲਾਈ ਆ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਪਤਾ ਹੀ ਆ ਇਹ।
ਅਜੇ ਤਾਂ ਵਧੀਆ ਟਰਾਲੀ ਲੈ ਆਏ ਨੇ ਤੇ ਸਮਾਨ ਇੰਨਾ ਲੋਡ ਆਹ ਨੌਜਵਾਨ ਨੇ ਗੱਭਰੂ ਨੇ ਕੀਤਾ ਈ।
ਚਲੋ ਬਾਈ।
ਬੰਦਾ ਤਾਂ ਵਿਖਾਇਆ ਨਹੀਂ ਜਿਹਨੇ ਲੋਡ ਕੀਤਾ ਸਾਰਾ ਉਹ ਵੇਖ।
ਆਹ ਬੰਦੇ ਲੋਡ ਕੀਤਾ ਸਾਰਾ।
ਇਹ ਆ ਵੇਖ ਕਿਉਂ ਜਾਨ ਬਹੁਤ ਆ ਕਹਿੰਦੇ ਜਾਨ ਬਹੁਤ ਆ।
ਪੁਸ਼ਪਾ ਝੁਕੇਗਾ ਨਹੀਂ ਪਲਾਈ ਤੋੜ ਦੇਗਾ।
ਪਲਾਈ ਤੋੜ ਦੇਗਾ ਪੁਸ਼ਪਾ
ਤੇ ਆ ਜਿਹੜੇ ਸਮੋਸੇ ਕੋਕ ਸਾਰੇ ਸਪਾਂਸਰ ਆ ਨਹੀਂ ਉਹਨਾਂ ਲਈ ਆਪਣੇ ਲਈ ਨਹੀਂ ਗੇ
ਹਾਂ ਇਹ ਸਪਾਂਸਰ ਭਾਜੀ ਵੱਲੋਂ।
ਨਹੀਂ ਨਹੀਂ ਖਾਓ ਖਾਓ ਭਾਜੀ।
ਨਹੀਂ ਯਾਰ ਉਹਨਾਂ ਨੇ ਮਿਹਨਤ ਨਹੀਂ ਬਾਈ ਇਹਨਾਂ ਨੂੰ
ਉਹ ਵੀ ਉੱਤੋਂ ਉੱਤੋਂ ਹੀ ਕਹਿੰਦੇ ਆ, ਖਾਣੇ ਤੇ ਹੈਗੀ ਆ।
ਲਾਲਾ ਦਾ ਵੀ ਸੱਟੀ ਹੈਗੀ ਲਾਲਾ ਦਾ ਸੱਟੀ ਆ।
ਆ ਗਿੱਲਾ ਕਿਉਂ ਹੋਇਆ ਪਿਆ ਜਾਕਟ ਜੀ? ਅੱਛਾ ਲਾਲਾ
ਲਾਲਾ ਡਿੱਗ ਪਈ ਆ ਵਜ਼ੀਰ ਦੀਆਂ ਕਿਵੇਂ ਡਿੱਗ ਪਈਆਂ ਉਹ ਸਮੋਸਿਆਂ ਦੀ ਸਮੈਲ ਨਾ ਹੋਰ ਕਰਦੇ
ਯਾਰ
ਹਾਂ
ਤੇਰਾ ਗੂੰ ਤਾਂ ਗੁੱਗੂ ਤਾਂ ਕਰ ਤੇ ਗੂੰ ਤਾਂ।
ਆ ਇੱਥੋਂ ਨਿਕਲਣਾ ਜਾਈ ਯਾਰ ਤੁਹਾਡਾ ਕੰਮ।
ਨਹੀਂ ਭਾਈ ਸਮੋਸੇ
ਨਹੀਂ ਨਹੀਂ ਦੋ ਦੋ ਖਾ ਲਏ ਸ਼ਾਹ ਜੀ ਅਸੀਂ ਤਾਂ।
ਇੱਕ ਹੀ ਖਾਧਾ ਮੈਂ ਭਾਈ।
ਇੱਕ ਇੱਕ ਨਹੀਂ ਖਾਧਾ ਦੋ ਦੋ ਖਾ ਗਏ ਆ।
ਇੱਕ ਖਾਧਾ ਮੈਂ
ਝੂਠ ਨਾ ਮਾਰ।
ਸਾਲਿਆ ਇੱਕ ਖਾਦਾ ਤੂੰ ਬੇਈਮਾਨੀ ਕਰਦਾ ਤੂੰ ਬਦਨਾਮੀ ਕਰਦਾ
ਓਏ ਇੱਕ ਹੀ ਖਾਦਾ ਇਹ ਇੱਕ ਇੱਕ ਹੀ ਖਾਦਾ ਵੀਰ ਗਿਣਦਾ
ਗਿੱਲਾ ਗਿੱਲ।
ਯੱਲਾ ਖਿੱਚ ਪਾ ਯਾਰ ਸਰੋਂ ਚੱਲ
ਨਹੀਂ ਮੈਂ ਤਾਂ ਦੋ ਖਾ ਕੇ ਆਇਆ।
ਕਦੋਂ ਦੋ ਖਾਦੇ ਤੂੰ ਫਿਰ ਉੱਥੇ
ਮੈਂ ਦੋ ਖਾਦੇ
ਇਹਨੇ ਦੋ ਖਾਦੇ
ਖਾ ਕੇ ਆਣਾ ਇੱਕ।
ਨਹੀਂ ਇੱਥੇ ਦੋ ਖਾ ਗਿਆ ਮੈਂ ਖੜਾ ਖੜਾ।
ਤੇ ਭੈਣ ਕਿਹੜੇ ਲਿਖਾ ਗਿਆ ਤੂੰ
ਇੱਕ ਦੇ ਇੱਕ ਦੇ ਸਕੂਟਰੀ ਕੱਢੇ ਕੱਢ ਕੇ ਬਾਈ ਪਿੱਛੇ ਵੇਖਿਆ ਹੀ ਆਪਣਾ ਖਿੱਚ ਪਾ ਗੁੱਗੂ ਇਹ ਨਾ ਕਰ।
ਹੁਣ ਇੱਥੋਂ ਨੂੰ ਕਿੱਥੋਂ ਮੋੜ ਗਏ?
ਇੱਥੋਂ ਫੇਰ ਇੱਧਰ ਹੀ ਲਿਆ।
ਉਹ ਨਹੀਂ।
ਓਏ ਇੱਥੋਂ ਫੇਰ ਇੱਧਰ ਤਾਂ ਨੂੰ ਕਾਂਟੀ ਮਾਰ।
ਕਰ ਲਈ ਤਰੱਕੀ ਆਪਾਂ।
ਲੈ ਬਸ ਇਹ ਇਸੇ ਕੰਮ ਸਹੀ ਆ
ਵੈਰੀ ਗੁੱਡ ਹੋ ਗਈ ਤਰੱਕੀ ਆਪਣਾ ਕਾ ਸਿਆਣਾ ਲੱਭਣਾ ਹੀ ਨਹੀਂ ਕਿਤੇ।
ਲੈ ਕਾਂਟੀ ਦਾ ਮਾਰਦੇ ਨਹੀਂ
ਐ ਕੁੜੀ ਹੋਈ ਆ ਇੱਥੋਂ ਲੱਗੀਆਂ ਹੁਣ ਮੈਂ ਵਿਆਹ ਦੀਆਂ ਪਿੱਛੋਂ ਪਤਾ ਟੱਪ ਗਿਆ ਇੱਥੇ
ਇਹ ਉੱਪਰ ਦੀ ਜਾਣੀ ਹੈ ਜੇ ਗਈ ਤੇ ਥੱਲੇ ਨਹੀਂ ਜਾਂਦੀ। ਉੱਪਰ ਜਾਊ ਜਾਂ ਡਿੱਗੀ ਵੀ ਤੇ। ਤੁਸੀਂ ਪਿੱਛੇ ਹੈਗੇ ਆ ਨਾ?
ਹਾਂ ਅਸੀਂ ਅੱਗੇ ਆ ਵੀਰ।
ਇੱਧਰ ਇਹ।
ਅੱਗੇ ਫਿਰ ਪਿੱਛੇ ਕੌਣ ਧਿਆਨ ਰੱਖੂਗਾ? ਢਿੱਲੀ ਬਹੁਤ ਰਸਤੇ 'ਚ।
ਤੋਰਨੀ ਦਾ ਜਦੋਂ ਆ ਗਈ ਫਿਰ ਟਾਈਟ ਹੋ ਜਾਣਗੇ
ਉਹੀ ਟੱਟੀ ਨਿਕਲ ਜੇ ਸਾਲੇ ਕਹਿੰਦੇ ਢਿੱਲ ਬਹੁਤ ਰਸਤੇ ਉਹਦਾ ਜ਼ੋਰ ਲੱਗਾ ਝੀੜ ਝੀੜ
ਵੈਸੇ ਹਿੱਲਣੀਆਂ ਨਹੀਂ ਮੈਂ ਤੈਨੂੰ ਸਹੀ ਦੱਸਾਂ।
ਜਿੰਨਾ ਭਾਰ ਹਿੱਲਣੀ ਨਹੀਂ। ਰੱਸਾ ਕਿੰਨੇ ਦਾ ਆਇਆ ਏ?
120 ਦਾ। ਗੱਗੂ ਤਾਂ ਸਾਰਾ ਹੀ ਲੇਟ 220 ਦਾ ਸੱਚ।
ਸਾਲਾ ਪਹਿਲਾਂ ਦੋਸਤ ਲੱਗਿਆ ਉਹਦੇ ਸਾਹਮਣੇ ਵੇਖੀ। ਲੈ ਬਿਆਨ ਨਹੀਂ ਰਲਦੇ ਇਹਨਾਂ ਦੇ ਇੱਥੇ ਬਾਕੀ ਖਾ ਗਏ ਹੋਣੇ ਸਾਲੇ ਪੈਸੇ। ਇੰਨਾ ਐਵੇਂ ਹੋਲੀ ਫਿਰਦੇ।
ਉਹ ਗੱਗੂ ਇੱਥੋਂ ਸਿੱਧੀ ਖਿੱਚ ਕੇ ਨਾ ਮਾਰ ਕੇ ਤੈਨੂੰ ਐਸ ਰੋਕ ਬੰਨ ਦਿੰਨੇ ਐ ਐ ਲੰਮੀ ਇੱਕ ਲਾਈਨ ਮਾਰ ਦਿੰਨੇ।
ਓਏ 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 ਇਹਦੇ ਵਿੱਚ ਪਾ ਐ ਕਰਕੇ।
ਉਹੀ ਹੀ ਮੈਂ ਕਹਿੰਦੇ ਆ ਗੱਗੂ ਮੰਨਦਾ ਹੀ ਨਹੀਂ ਤੇ ਉਹ ਕੀ ਕਹੀਏ ਹੁਣ।
ਹਾਏ ਕਿ ਮੈਂ ਕੋਈ ਕਿਹਾ ਹੀ ਨਹੀਂ।
ਭਰਾਵਾ ਸਿੱਧੀ ਲੈ ਜਾ ਸਿੱਧੀ ਤਾਂ ਨੂੰ ਸੱਤਾ ਉੱਪਰਲੇ ਨਾ ਉੱਪਰਲੇ ਨਾ ਸਿੱਧੇ ਨਾ।
ਕੁੰਡਾ ਓਏ ਪਰਦੇ ਆ ਬਾਕੀ ਅਸੀਂ ਵੜ ਦਾਂਗੇ ਘਰੇ ਲੈ ਜਾਂਗੇ।
ਗੁਰੂ ਐ ਹੀ ਸਹੀ ਹੈ
ਨਹੀਂ ਨਹੀਂ।
ਆ ਸਹੀ ਇੱਥੇ ਸਹੀ ਯਾਰ ਇੱਥੇ ਪਾ ਦੇ
ਓਏ ਕ੍ਰਾਸ ਮਾਰਤਾ ਤੁਸੀਂ ਭਰਾਵਾ ਹੁਣ ਇੱਥੋਂ ਮਾਰੋ ਇੱਕ ਮਿੰਟ ਮੇਰੀ ਮੈਂ ਇੰਨਾ ਰਾਸ਼ਨ ਤਿੰਨਾਂ ਕੋਠੀਆਂ 'ਚ ਲੱਗ ਜਾਣਾ। ਵੀਰ ਜੀ ਨਾਲ ਲੱਦ ਲਿਆ ਵਾ ਆਹ ਫੁੱਲ ਭਰ ਗਈ ਆ। ਓ
ਓ
ਓ
ਉਹ ਕਨਫਰਮ ਜੇ ਕੀ ਤੋਂ ਲਿਖਾਇਆ ਜੇ ਸਮਾਨ?
ਦੋ ਅਲਮਾਰੀਆਂ ਬਣਾਉਣੀਆਂ ਬਸ
ਬਸ ਦੋ ਅਲਮਾਰੀਆਂ ਵਾਲੇ ਇੰਨਾ ਸਮਾਨ ਕੌਣ ਲਿਜਾਂਦਾ ਹੁੰਦਾ ਯਾਰ? ਹੈ? ਉਹ ਥੱਲੋਂ ਤੇ ਹੀ। ਗੁਰੂ ਬਾਕੀ ਮੋੜ ਕੇ ਜਾਣਾ।
ਬਾਕੀ ਮੋੜ ਜਾਂਗੇ।
ਲੈ ਲੈ ਇੱਧਰ ਆ ਹਿੱਲੀ ਜਾਂਦੀਆਂ।
ਜਿੰਨਾ ਲੱਗਦਾ ਲਾ ਲਾਂਗੇ ਦੋ ਅਲਮਾਰੀਆਂ ਤੇ।
ਮੋਟੇ।
ਹੋ।
ਅਰੇ ਪਿੰਡ ਤੇ ਬਈ।
ਤੂੰ ਬਹਿ।
ਭੁੱਲਰ ਪਰਾਂ ਬੈਠਾ ਛੇਤੀ ਪੈ ਜਾਣਾ।
ਹੋ ਜਾ। ਗੁਰੂਆ ਸਿੰਘ ਹੀ ਬੜੇ ਡੋਲੇ ਤੇ ਲੰਮੇ ਹੀ ਬੜੇ ਤੇ ਓਏ ਲੰਮੇ ਹੀ ਬੜੇ।
ਸਿੰਘ ਵੇਖ।
ਕਿਹਦੇ ਵਰਗੇ ਭਲਾ ਸਰਵਰ ਤੂੰ ਜਾ ਕੇ ਆਇਆ ਉੱਥੇ? ਇੱਧਰ ਦੀ ਵਾਰ ਡਰਾਈਵ ਥਰੂ।
ਚਲਾ ਮੈਂ ਚਲਾ ਲਾ ਪਹਿਲਾਂ
ਵੀ ਅੱਧੀ ਅੱਧੀ ਰਾਤ ਨੂੰ ਜਦੋਂ ਹੈਂ? ਤੂੰ ਦੀਂਦਾ ਪਿਆ ਵਾ। ਗੱਗੂ ਨੀ ਦੀਂਦਾ ਤੂੰ ਦੀਂਦਾ ਵਾ। ਤੂੰ ਤੁਰਿਆ ਬੂਹਾ ਖੋਲ। ਲੋ ਵੀ ਰਾਤ ਦੇ 12 ਵਜੇ ਅਸੀਂ ਪਲਾਈ ਲੈ ਕੇ ਵਾਪਸ ਮੁੜੇ ਆ। ਹੌਲੀ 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 ਕਰਕੇ।
ਆਹ ਗੱਡੀ ਖੜਾ
ਗੱਡੀ ਲਈ ਤਾਂ ਵਾਧੂ ਜਗ੍ਹਾ ਗੱਡੀ ਵਾਲੀ ਤਾਂ ਵਾਧੂ ਜਗ੍ਹਾ। ਚੱਲ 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 ਚੱਲ। ਚੱਲ ਸਨੋਵਰ ਦੇ ਹੱਥ ਟੁੱਟ ਗਏ ਗੇਟ ਨਹੀਂ ਪੂਰਾ ਖੁੱਲ੍ਹਾ ਸਨੋਵਰ ਇੱਧਰ ਗੇਟ ਖੋਲ।
ਸਨੋਵਰ ਦਾ ਸਵਾਦ ਪੂਰਾ ਹਮ ਪੁੱਤ ਨਹੀਂ ਗਿਆ
ਤਰੇਲ ਤਰੇਲ ਤੋਂ ਲਾ ਦੇ ਥੱਲੇ ਤਰੇਲ ਨਾ ਪਵੇ
ਥੱਲੇ ਥੱਲੇ ਲਾ ਦਨੇ ਥੱਲੇ। ਉਹ ਵੇਂਹਦਾ ਹੀ ਤੇਰੇ ਵੱਲ। ਵਿਚਾਰਾ।
ਉਹ ਮੇਰੇ ਵਾਲ ਵੇਂਹਦੇ ਭਰਾ ਮੇਰਾ ਉੱਪਰ ਬੈਠਾ।
ਆ ਵੇਲ ਜੀ ਚੱਕ ਆਣ ਕੇ ਦੀ
ਉਹ ਕੋਈ ਜਾਣਾ ਕੁਛ ਨਹੀਂ ਗਾ
ਓਏ ਸਨੋਵਰ ਇਧਰੋਂ ਵੇਲ ਚੱਕੀ।
ਆ ਵੇ- ਨਹੀਂ ਨਹੀਂ ਵੇਲ ਚੱਕਣੀ ਬਣੀ ਮਰ ਜਾਣੀ
ਇਹਦਾ ਟਾਇਰ ਉੱਤੋਂ ਦੀ ਲੰਘ ਗਿਆ ਗਈ। ਅੰਦਰ ਨੂੰ ਸੱਟ ਦੇ। ਉਹ ਕੰਡੇ ਨਹੀਂ ਗੇ ਅੰਦਰ ਨੂੰ ਹੀ ਸੱਟ ਦੇ।
ਸਾਲਿਆ ਮੈਂ ਮੈਂ ਸਾਪਾ ਕਿਤੇ
ਉਹ ਜਾ ਭਰਾਵਾ।
ਸਾਪੜਾ ਬੜਾ ਤੂੰ ਆ ਭੈਣ
ਉਹ ਸਿੱਧੀ ਕਰ ਦੇ ਸਿੱਧੀ ਵਿਛਾ ਦੇ।
ਐ ਸਨੋਵਰ
ਖਿੱਚ ਦੇ ਪਰੇ ਨੂੰ ਸਿੱਧੀ ਆੜ ਚ ਵਿਛਾ ਦੇ।
ਸਾਪੜਾ ਬੜਾ ਤੂੰ ਆ
ਸਿੱਧੀ ਆੜ ਚ ਵਿਛਾ ਦੇ।
ਇੰਨਾ ਟੰਗ ਸੱਪ ਨੂੰ ਨਹੀਂ ਮਾਰਦਾ ਐ ਸਨੋਵਰ ਇੰਨਾ ਟੰਗ ਸੱਪ ਨੇ ਨਹੀਂ ਮਾਰਦਾ ਜਿੰਨਾ ਤੂੰ ਮਾਰਦਾ।
ਆਹੋ। ਆਹੋ।
ਉੱਪਰ ਆਓ ਲਾਈ ਥੱਲੇ ਆ ਜਾ ਹਾਂ ਬਾਹਲਾ ਔਖਾ ਆ ਹਾਂ
ਆ ਗਏ। ਲਾ ਦੇ ਲਾ ਦੇ ਗੱਗੂ ਬੈਕ ਜਾਂਦੇ ਜਾਂਦੇ ਸਿੱਧੀ ਸਿੱਧੀ।
ਪੌੜੀ ਆ ਪੌੜੀ ਆ ਗਾਂ
ਮਗਰਾ ਵੇਖੀ ਮਗਰ
ਉਹ ਜਾ ਦੇ ਖਾਲੀ ਥਾਂ ਮਗਰ ਕੀ ਆ?
ਦੀਆਂ ਜਦੋਂ ਵੱਜ ਗਈ ਆਵਾਜ਼ ਆ ਜਾਏਗੀ।
ਓਏ ਇਹਨੂੰ ਕਰਦੇ ਸਿੱਧੀ। ਇੱਧਰ ਨੂੰ।
ਰਾਈਟ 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 ਰਾਈਟ
ਓਏ ਇੱਧਰ ਭੁੱਲਰ ਵਾਲੇ ਬੰਨੇ। ਓਏ ਭੁੱਲਰ ਵਾਲੇ ਬੰਨੇ ਭੁੱਲਰ ਵਾਲੇ ਬੰਨੇ।
ਗਾਂਹ ਲੈ ਜਾ ਗਾਂਹ ਲੈ ਬੈ ਕਰ ਗਾਂਹ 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 ਤੇਰੀ ਗਾਂਹ
ਓਏ ਇੱਕ ਮਿੰਟ ਟਰਾਲੀ ਸਿੱਧੀ ਕਰਨਾ
ਉਹ ਗਾਂਹ ਕਰ ਦੇ
ਚੱਲ ਜਾ ਤੇ ਚੱਲ
ਚਲੋ।
ਟੋਆ ਟੋਆ ਵੇਖੀ ਕਿੱਥੇ ਟੋਆ
ਉਹ ਟੋਆ ਗਾਂਹ ਕਰ ਲੋ। ਉਹ ਗਾਂਹ ਗਾਂਹ ਅੱਗੇ।
ਉਹ ਕਹਿੰਦਾ ਜਾਂਦੇ
ਨਹੀਂ ਨਹੀਂ ਇੱਧਰ ਕੁੱਤੀ ਦਾ ਪਿੰਜਰਾ।
ਓਏ ਇਹਨੂੰ ਸਾਹ ਪਰਾਵਾ
ਇੰਨਾ ਸਮਾਨ ਸੀਗਾ ਹੌਲੀ ਹੌਲੀ ਲਈ ਜਾਂਦੇ ਬੰਦੇ ਹੁਣ। ਹਲੇ ਅੱਧਾ ਹੀ ਲਾਇਆ।
ਤੇ ਬੰਦੇ ਕਹਿੰਦੇ ਭੁੱਖ ਲੱਗ ਗਈ।
ਭੁੱਖ ਲੱਗ ਗਈ ਟਾਈਮ ਨਹੀਂ। ਕਾਹਦਾ ਕਾਹਦਾ ਡੱਬਾ ਰਹਿੰਦਾ? ਉਹ ਛੱਤ ਕਿਹੜਾ ਕੰਪਲੀਟ ਹੋਈ ਹਲੇ ਤੁਹਾਡੇ ਤੋਂ? ਲੈ ਹਾਲੇ ਜਾਲੀ ਲੱਗਣ ਵਾਲੀ ਜਦੋਂ ਪ੍ਰੋਪਰ ਕੰਪਲੀਟ ਹੋਊ ਉਦੋਂ ਡੱਬਾ ਇਹਦਾ।
ਸਾਰਾ ਕੁਛ ਆ, ਫਿਰ ਮੁਰਗੀਆਂ ਅੰਦਰ ਗਈਆਂ।
ਹਾਂ।
ਉਹਨਾਂ ਤੇ ਨਹੀਂ
ਚੱਲ ਬਿੱਟੂ ਤੇਰੀ ਵਾਰੀ ਆ ਗਈ।
ਹਰ ਹਰ ਤੇ ਹੱਥ ਪਾਇਆ ਹੀ ਹੋਇਆ ਮੈਂ ਝੂਠ ਹੈਲੋ ਤੂੰ ਦੋ ਵਜੇ ਕੱਢ ਦਿਆ ਕਰੋ ਦੋ ਅਸੀਂ ਆਪੇ ਖਿੱਚਾਂਗੇ।
ਚਲੋ ਜੀ
ਬਿੱਟੂ ਆਇਆ ਹੱਥ ਮਾਰਦਾ।
ਚਲੋ ਚਲੋ ਖਿੱਚੋ ਖਿੱਚੋ।
ਖਿੱਚ ਖਿੱਚ ਦੋ ਦੋ ਖਿੱਚ
ਬਿੱਟੂ ਖਿੱਚੋ ਨਾ ਵੇਲਾ ਵੇਲਾ ਹੁਣ।
ਵਿਆਹ ਛੱਡ ਤੇ ਸਾਰੀਆਂ ਡੇਗ ਪੈਣੀਆਂ ਭੈਣ ਚੋਦ ਖਿੱਚ ਲੈ ਛੇਤੀ।
ਚੱਲ ਓਏ ਜਾਂ ਮੈਨੂੰ ਪਾਣਾ
ਉਹ ਗੋ- ਤੂੰ ਬਿੱਟੂ ਤੂੰ ਇਧਰ ਫੜ ਕੇ ਨਾਲ ਹੀ ਤੁਰ ਪਿਆ ਕਰ
ਲੈ ਆਓ।
ਨਹੀਂ ਉਹ ਧਰੋ ਹੱਥ ਪੈ ਗਿਆ ਲਾਜਰ।
ਰੱਜਿਆ।